ਪਿੰਡ ਆਸਲ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਪਿੰਡ ਦੀ ਰਹਿਣ ਵਾਲੀ ਮਹਿਲਾ ਅਮਨਦੀਪ ਕੌਰ ਉਰਫ ਮੰਨੂ ਬਾਬਾ ਨੂੰ ਦੇਰ ਰਾਤ ਉਸਦੇ ਘਰ ਦੇ ਵਿੱਚ ਹੀ ਕੁਝ ਅਣਪਛਾਤਿਆਂ ਵੱਲੋਂ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਅਣਪਛਾਤਿਆਂ ਵੱਲੋਂ ਉਸ ਤੇ ਅੰਨੇਵਾਹ ਗੋਲੀਆਂ ਚਲਾਈਆਂ ਗਈਆਂ। ਇਸ ਦੌਰਾਨ ਦੋ ਗੋਲੀਆਂ ਮੰਨੂ ਬਾਬਾ ਦੇ ਵੀ ਲੱਗੀਆਂ, ਜਿਸ ਨੂੰ ਕਿ ਲੋਕਾਂ ਵੱਲੋਂ ਜ਼ਖਮੀ ਹਾਲਤ ਵਿੱਚ ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਉਹ ਹੋਸ਼ ਦੇ ਵਿੱਚ ਨਹੀਂ ਹੈ, ਪਰ ਉਸ ਨੂੰ ਬਚਾਉਣ ਦੇ ਲਈ ਡਾਕਟਰਾਂ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ। ਜ਼ਿਕਰਯੋਗ ਹੈ ਕਿ ਮਹਿਲਾ ਘਰ ਦੇ ਵਿੱਚ ਇਕੱਲੀ ਸੀ ਜਦੋਂ ਉਸ ਤੇ ਇਹ ਹਮਲਾ ਕੀਤਾ ਗਿਆ।
ਕੱਲ ਰਾਤ ਕਰੀਬ 12 ਕੁ ਵਜੇ ਸਾਨੂੰ ਇਤਲਾਹ ਮਿਲੀ ਸੀ, ਜੋ SHO ਸਦਰ ਫਿਰੋਜ਼ਪੁਰ ਤੇ ਮੈਂ ਮੌਕਾ ਤੇ ਗਿਆ ਸੀ। ਸਦਰ ਥਾਣੇ ਦੇ ਵਿੱਚ ਪਿੰਡ ਆਸਲ ਹੈ, ਉੱਥੇ ਇੱਕ ਅਮਨਦੀਪ ਕੌਰ ਉਰਫ ਮੰਨੂ ਬਾਬਾ, ਜਿਹੜੀ ਕਿ ਕਿਸੇ ਗੱਦੀ ਤੇ ਬੈਠੀ ਹੋਈ ਹੈ ਔਰ ਮੰਨੂ ਬਾਬਾ ਦੇ ਨਾਂ ਨਾਲ ਉਹ ਜਾਣੀ ਜਾਂਦੀ ਹੈ, ਉਹ ਘਰ ਦੇ ਵਿੱਚ ਇਕੱਲੀ ਸੀ ਤਾਂ ਦੋ ਫਾਇਰ ਕਿਸੇ ਨੇ ਆ ਕੇ ਕੀਤੇ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਸ਼ਿਫਟ ਕਰਾਇਆ। ਅਜੇ ਉਹ ਸਟੇਟਮੈਂਟ ਦੇਣ ਦੇ ਅਨਫਿਟ ਹੈ। ਜਿਵੇਂ ਵੀ ਉਹ ਦੱਸਦੀ ਹੈ, ਉਸ ਹਿਸਾਬ ਨਾਲ ਅਸੀਂ ਇਮੀਡੀਏਟਲੀ ਕਾਨੂੰਨਾਂ ਦੇ ਨਾਲ ਕਾਰਵਾਈ ਕਰਾਂਗੇ।
ਵਜ੍ਹਾ ਰੰਜਿਸ਼ ਦਾ ਕੋਈ ਪਤਾ
ਵਜ੍ਹਾ ਰੰਜਿਸ਼ ਇਹਦੇ ਕੁਝ ਪਹਿਲਾਂ ਵੀ ਇਹਦੇ ਵੱਲੋਂ ਇਹਦੇ ਤੇ ਵੀ ਪਰਚੇ ਦਰਜ ਹੈ, ਬਟ ਜਿੰਨਾ ਚਿਰ ਉਹ ਆਪ ਕੁਝ ਦੱਸਦੀ ਨਹੀਂ ਹੈ। ਡਾਕਟਰਸ ਨਾਲ ਗੱਲ ਹੋਈ ਹੈ, ਉਹ ਕਹਿੰਦੇ ਹੁਣੇ ਥੋੜੀ ਦੇਰ ਤੱਕ ਇਹ ਹੋਸ਼ ਵਿੱਚ ਆ ਜਾਊਗੀ, otherwise she is out of danger. ਤੇ ਜਿਵੇਂ ਵੀ ਉਹ ਦੱਸਦੀ ਹੈ ਤਾਂ ਫਿਰ ਅਸੀਂ
ਲੱਗਿਆ? ਸਰ, ਕੈਮਰੇ ਦੀ ਵਗੈਰਾ ਫੁਟੇਜ ਵਗੈਰਾ
ਉਹ ਅਸੀਂ ਚੱਲ ਰਹੀ ਹੈ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਹੈ।
ਹੋਇਆ?
ਇਹ ਮਾਸੀ ਦੀ ਪੋਤਰੀ ਮੇਰੀ।
ਗੋਲੀ ਕਿਵੇਂ ਵੱਜੀ, ਪਤਾ ਲੱਗਿਆ?
ਗੋਲੀ ਦਾ ਕੋਈ ਬੰਦਾ ਆਇਆ ਤੇ ਕੋਈ ਠੋਕ ਕੇ ਚਲੇ ਗਿਆ। ਇਹਨਾਂ ਪੁੱਛੇ, ਸਾਡਾ ਘਰ ਦੂਰ ਹੈ। ਸਾਨੂੰ ਇਹ ਜਦੋਂ ਪਤਾ ਲੱਗਾ ਤੇ ਉਦੋਂ ਅਸੀਂ ਆਏ ਨਹੀਂ ਉੱਥੇ। ਅਸੀਂ ਆਖਿਆ ਜਿੰਨਾ ਚਿਰ ਪੁਲਿਸ ਨਹੀਂ ਆਉਂਦੀ, ਫਿਰ ਨੰਬਰਦਾਰ ਨੂੰ ਕਹਿ ਕੇ ਥਾਣੇ ਫੋਨ ਲਵਾਇਆ, ਪੁਲਿਸ ਗਈ ਆ, ਫਿਰ ਅਸੀਂ ਗਾਂਹ ਗਏ ਹਾਂ, ਨਹੀਂ ਤਾਂ ਅਸੀਂ ਨਹੀਂ ਗਏ।
ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਜੀ?
ਆਸਲ ਪਿੰਡ ਹੈ।
ਕੀ ਨਾਮ ਕੀ ਇਹਨਾਂ ਦਾ ਜਿਹਨੇ ਲੱਗੀ ਗੋਲੀ?
ਅਮਨਦੀਪ।
ਤੇ ਪਤਾ ਲੱਗਿਆ ਕਿ ਉਹ ਗੋਲੀ ਕਿਉਂ ਮਾਰੀ ਗਈ ਇਸ ਲੜਕੀ ਨੂੰ? ਲੜਕੀ ਦੀ ਕਿਸੇ
ਇਹ ਗੱਲ ਦਾ ਕੋਈ ਨਹੀਂ ਪਤਾ ਲੱਗਾ ਕਿ ਕਿਸ ਕਰਕੇ ਮਾਰ ਗਿਆ ਕੋਈ ਜਾਂ ਕਿਸ ਕਰਕੇ ਨਹੀਂ।
ਗੋਲੀ ਕਿੱਥੇ ਕਿੱਥੇ ਵੱਜੀ ਹੈ?
ਇੱਕ ਤਾਂ ਇੱਥੇ ਆ ਤੇ ਇੱਕ ਇੱਥੇ ਲੱਤ।